ਜੇਕਰ ਤੁਸੀਂ ਵਾਹਨ ਲੈ ਕੇ ਫਤਿਹਗੜ ਸਾਹਿਬ ਦੇ ਵਿੱਚ ਜਾ ਰਹੇ ਹੋ ਤਾਂ ਇਹ ਖਬਰ ਤੁਹਾਡੇ ਲਈ ਹੈ ਕਿਉਂਕਿ ਜੇਕਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੋਗੇ ਤਾਂ ਆਨਲਾਈਨ ਤੁਹਾਡੇ ਚਲਾਨ ਮੋਬਾਈਲ ਦੇ ਉੱਤੇ ਆ ਜਾਵੇਗਾ ਇਸ ਸਬੰਧੀ ਹੋਰ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਪੁਲਿਸ ਦੇ ਸਹਾਇਕ ਥਾਣੇਦਾਰ ਰਾਜਵਿੰਦਰ ਸਿੰਘ ਚੀਮਾਣੇ ਦੱਸਿਆ ਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਹੁਣ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲੇ ਵਾਹਨ ਚਾਲਕਾਂ ਦੇ ਚਲਾਨ ਕਰਕੇ ਆਨਲਾਈਨ ਉਨ੍ਹਾਂ ਦੇ ਮੋਬਾਈਲ ਤੇ ਭੇਜਣਗੇ ਜਿਸ ਤੇ ਸ਼ੁਰੂਆਤ ਹੋ ਗਈ ਹੈ ਸਾਦੇ ਵਿੱਚ ਚਲਾਨ ਪ੍ਰਕਿਰਿਆ ਸ਼ੁਰੂ ਹੋ ਜਾ ਆਨਲਾਈਨ ਉਹਨਾਂ ਲੈ ਕੇ ਕੀ ਕਹਿਣਾ ਚਾਹੀਏ ਅਸੀਂ ਇਹ ਵੀ ਕਹਿਣਾ ਚਾਹੁੰਦੇ ਆਂ ਵੀ ਮਾਨ ਜੋ ਅਕਸਰ ਨੇ ਅਫਸਰ ਨੇ ਇਹ ਅਧਿਕਾਰ ਅਨੁਸਾਰ ਸਾਡੇ ਅਸੀਂ ਨਾ ਕਿ ਲਾਉਂਦੇ ਆਂ ਜੀ ਲਾ ਕੇ ਜੋ ਵੀ ਜਿਹੜੀਆਂ ਆਪਣਾ ਮੋਡੀਫਾਈ ਹੋਈਆਂ ਹੋਈਆਂ ਜੀ ਬਲੈਕ ਫਿਲਮ ਲੱਗੀ ਹੋਈ ਹੈ ਉਹਨਾਂ ਦੇ ਰਿਗਾਰਡਿੰਗ ਜਿਹੜੀ ਵੀ ਗੱਡੀ ਸਾਡੇ ਕੋਲ ਮੋਡੀਫਾਈ ਸਾਨੂੰ ਲੱਗਦੀ ਆ ਉਹਨਾਂ ਦੇ ਅਸੀਂ ਚਲਾਨ ਕਰਦੇ ਆਂ ਕਿਸ ਤਰ੍ਹਾਂ ਹੁੰਨੇ ਆ ਆਨਲਾਈਨ ਚਲਾਨ ਆਨਲਾਈਨ ਰੋਕੇ ਜੀ ਆ ਸਾਡੇ ਕੋਲ ਆ ਮਸ਼ੀਨਾਂ ਹੈਗੀਆਂ ਜੀ ਇਹ ਚਲਾਨੇ ਮਸ਼ੀਨ ਨੂੰ ਆਪਾਂ ਕਹਿੰਦੇ ਆਂ ਇਹਨਾਂ ਦੇ ਵਿੱਚ ਰੋਕੇ ਇੱਥੇ ਫੋਟੋ ਲੈ ਕੇ ਤੇ ਚਲਾਨ ਇਹ ਚਲਾਨ ਜਦੋਂ ਹੋ ਜਾਂਦਾ ਹੈ ਤੇ ਬੰਦੇ ਨੂੰ ਪਤਾ ਲੱਗਦਾ ਹੈ ਬੰਦੇ ਨੂੰ ਐਦਾਂ ਪਤਾ ਲੱਗਦਾ ਜਿ ਉਹਨਾਂ ਦੇ ਕੰਟੈਕਟ ਨੰਬਰ ਨਾਲ ਅਟੈਚ ਹੁੰਦੇ ਨੇ ਅੱਜ ਕੱਲ੍ਹ ਹਰ ਇੱਕ ਦੇ ਉਹਦੇ ਰਿਗਾਰਡਿੰਗ ਫਿਰ ਉਹਨਾਂ ਨੂੰ ਮੈਸੇਜ ਚਲੇ ਜਾਂਦਾ ਜਦੋਂ ਚਲਾਨ ਹੁੰਦਾ ਨਾਲ ਦੀ ਨਾਲ ਮੈਸੇਜ ਕਿੰਨੇ ਕ ਚਲਾਨ ਕਰਦੇ ਸਰੂਪ ਦਾ ਹੁਣ ਤੱਕ ਕਾਫੀ ਚਲਾਨ ਕਰਤੇ ਆ ਜੀ ਇਹ ਕਿਵੇਂ ਭਰਿਆ ਜਾਂਦਾ ਜੇਕਰ ਚਲਾਨ ਇਹ ਆਰਟੀ ਆਫਿਸ ਜੀ ਜਾਂ ਆਨਲਾਈਨ ਆਰਟੀ ਆਫਿਸ ਫਤਿਹਵਰ ਸਾਹਿਬ ਜਾਂ ਆਪਣਾ ਆਨਲਾਈਨ ਇਹ ਕਿਹੜਾ ਚੱਲ ਕੰਕੀਏ ਕੀ ਕਰਨਾ ਅਸੀਂ ਇਹ ਸਟੂਡੈਂਟਾਂ ਦੇ ਪੇਰੈਂਟਸ ਨੂੰ ਵੀ ਈਮੇਲ ਕਰਦੇ ਆ